Mohali ਜ਼ਿਲ੍ਹੇ ਦੇ ਖਰੜ ਦੇ ਵਿੱਚ ਬੇਖੌਫ ਚੋਰ ਲੁੱਟ-ਖੋਹ ਕਰਨ ਵਾਲੇ ਦੇ ਹੌਸਲੇ ਇੰਨੇ ਬੁਲੰਦ ਹੈ ਕਿ ਦਿਨ ਦਿਹਾੜੇ ਚੋਰੀ ਦੀ ਵਾਰਦਾਤਾਂ ਨੂੰ, ਲੁੱਟ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਨਜ਼ਰ ਆ ਰਹੇ ਨੇ। ਇੱਕ ਹੋਰ ਮਾਮਲਾ ਸਾਹਮਣੇ ਆਇਆ ਖਰੜ ਦੇ ਗਾਂਧੀ ਨਗਰ ਮਾਰਕੀਟ ਦਾ, ਜਿੱਥੇ ਦਿਨ ਦਿਹਾੜੇ ਇੱਕ ਜੁਐਲਰੀ ਸ਼ਾਪ ਤੇ ਇੱਕ ਨੌਜਵਾਨ ਜਾਂਦਾ ਹੈ ਔਰ ਬਜ਼ੁਰਗ ਨੂੰ ਬੜੇ ਹੀ ਸ਼ਾਤਿਰ ਤਰੀਕੇ ਦੇ ਨਾਲ ਆਪਣੀ ਗੱਲਾਂ 'ਚ ਲਾ ਕੇ ਉਹਦੀ 20 ਗ੍ਰਾਮ ਤੋਂ ਵੀ ਜ਼ਿਆਦਾ ਜਿਹੜਾ ਗੋਲਡ ਹੈ ਉਹ ਲੈ ਕੇ ਫਰਾਰ ਹੋ ਜਾਂਦਾ ਹੈ। ਹਾਲਾਂਕਿ ਉਹਦੇ ਵਿੱਚ ਟੋਪਸ, ਨਥਨੀ ਤੇ ਹੋਰ ਵੀ, ਯਾਨੀ ਕਿ ਕਰੀਬ 2 ਲੱਖ ਤੋਂ ਵੀ ਜ਼ਿਆਦਾ ਦਾ ਜਿਹੜਾ ਸਮਾਨ ਸੀਗਾ ਇੱਕ ਪਾਊਚ ਦੇ ਵਿੱਚ, ਉਹ ਲੈ ਕੇ ਫਰਾਰ ਹੋ ਜਾਂਦਾ। ਹਾਲਾਂਕਿ ਇਹਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਕਿ ਕਿਸ ਤਰ੍ਹਾਂ ਆਪਣੀ ਗੱਲਾਂ 'ਚ ਲਾ ਕੇ, ਕਿਉਂਕਿ ਬਜ਼ੁਰਗ ਨੇ ਹੁਣ ਜਿਹੜੀ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ ਕਿ ਇੱਕ ਤਾਬੀਜ਼ ਦੀ ਗੱਲ ਕੀਤੀ ਜਾ ਰਹੀ ਸੀ ਕਿ ਤਾਬੀਜ਼ ਮੈਂ ਬਣਵਾਣਾ ਹੈ ਔਰ ਆਪਣੀ ਗੱਲਾਂ 'ਚ ਲਾ ਕੇ ਸੀਸੀਟੀਵੀ 'ਚ ਦਿਖ ਰਿਹਾ ਹੈ ਕਿ ਕਿਸ ਤਰ੍ਹਾਂ ਅੰਦਰ ਨੂੰ ਹੱਥ ਪਾ ਰਿਹਾ ਹੈ ਔਰ ਲੈ ਕੇ ਬੜੀ ਆਸਾਨੀ ਨਾਲ ਫਰਾਰ ਹੋ ਜਾਂਦਾ ਹੈ। ਦੋ ਲੋਕ ਨੇ ਸ਼ਾਤਿਰ, ਜੋ ਕਿ ਇੱਕ ਐਕਟਿਵਾ ਤੇ ਆਏ ਸੀਗੇ ਔਰ ਮਾਰਕੀਟ ਤੇ ਜਾਂਦੇ ਹੋਏ ਨਜ਼ਰ ਆ ਰਹੇ ਨੇ। ਇੱਕ ਜੁਐਲਰ ਦੀ ਹੋਰ ਸ਼ਾਪ ਤੇ ਗਈ ਸੀ, ਲੇਕਿਨ ਉੱਥੇ ਇਹਨਾਂ ਦੀ ਗੱਲ ਨਹੀਂ ਬਣੀ ਔਰ ਦੂਜੀ ਸ਼ਾਪ ਤੇ ਜਦ ਇਹਨਾਂ ਨੇ ਆਏ ਤਾਂ ਬਜ਼ੁਰਗ ਇੱਕ ਬੈਠੇ ਸੀਗੇ, ਉਹਨਾਂ ਨੂੰ ਨਿਸ਼ਾਨਾ ਬਣਾਇਆ। ਹਾਲਾਂਕਿ ਬੜੀ ਹੈਰਾਨ ਕਰ ਦੇਣੇ ਵਾਲੀ ਗੱਲ ਹੈ ਕਿ ਦਿਨ ਦਿਹਾੜੇ ਇਸ ਤਰ੍ਹਾਂ ਦੀ ਲੁੱਟ, ਇਸ ਤਰ੍ਹਾਂ ਦੀ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਔਰ ਕਿਸੇ ਵੀ ਤਰ੍ਹਾਂ ਦਾ ਕੋਈ ਖੌਫ ਨਹੀਂ, ਬੜੇ ਹੀ ਬੇਖੌਫ ਤਰੀਕੇ ਦੇ ਨਾਲ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਬਾਅਦ ਫਰਾਰ ਹੋ ਜਾਂਦੇ। ਹਾਲਾਂਕਿ ਪੁਲਿਸ ਹੁਣ ਮਾਮਲਾ ਦਰਜ ਕਰਕੇ ਨੀਅਰ ਬਾਈ ਜਿੰਨੇ ਵੀ ਸੀਸੀਟੀਵੀ ਫੁਟੇਜ ਹੈ ਉਹਨਾਂ ਨੂੰ ਖੰਗਾਲਦੀ ਨਜ਼ਰ ਆ ਰਹੀ ਹੈ ਔਰ ਜਲਦ ਹੀ ਇਹਨਾਂ ਦੀ ਗ੍ਰਿਫਤਾਰੀ ਦੀ ਵੀ ਗੱਲ ਕੀਤੀ ਜਾ ਰਹੀ ਹੈ। ਮੋਹਾਲੀ ਜ਼ਿਲ੍ਹੇ ਦੇ ਖਰੜ ਦੇ ਵਿੱਚ ਬੇਖੌਫ ਚੋਰ ਲੁੱਟ-ਖੋਹ ਕਰਨ ਵਾਲੇ ਦੇ ਹੌਸਲੇ ਇੰਨੇ ਬੁਲੰਦ ਹੈ ਕਿ ਦਿਨ ਦਿਹਾੜੇ ਚੋਰੀ ਦੀ ਵਾਰਦਾਤਾਂ ਨੂੰ, ਲੁੱਟ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਨਜ਼ਰ ਆ ਰਹੇ ਨੇ। ਇੱਕ ਹੋਰ ਮਾਮਲਾ ਸਾਹਮਣੇ ਆਇਆ ਖਰੜ ਦੇ ਗਾਂਧੀ ਨਗਰ ਮਾਰਕੀਟ ਦਾ, ਜਿੱਥੇ ਦਿਨ ਦਿਹਾੜੇ ਇੱਕ ਜੁਐਲਰੀ ਸ਼ਾਪ ਤੇ ਇੱਕ ਨੌਜਵਾਨ ਜਾਂਦਾ ਹੈ ਔਰ ਬਜ਼ੁਰਗ ਨੂੰ ਬੜੇ ਹੀ ਸ਼ਾਤਿਰ ਤਰੀਕੇ ਦੇ ਨਾਲ ਆਪਣੀ ਗੱਲਾਂ 'ਚ ਲਾ ਕੇ ਉਹਦੀ 20 ਗ੍ਰਾਮ ਤੋਂ ਵੀ ਜ਼ਿਆਦਾ ਜਿਹੜਾ ਗੋਲਡ ਹੈ ਉਹ ਲੈ ਕੇ ਫਰਾਰ ਹੋ ਜਾਂਦਾ ਹੈ। ਹਾਲਾਂਕਿ ਉਹਦੇ ਵਿੱਚ ਟੋਪਸ, ਨਥਨੀ ਤੇ ਹੋਰ ਵੀ, ਯਾਨੀ ਕਿ ਕਰੀਬ 2 ਲੱਖ ਤੋਂ ਵੀ ਜ਼ਿਆਦਾ ਦਾ ਜਿਹੜਾ ਸਮਾਨ ਸੀਗਾ ਇੱਕ ਪਾਊਚ ਦੇ ਵਿੱਚ, ਉਹ ਲੈ ਕੇ ਫਰਾਰ ਹੋ ਜਾਂਦਾ। ਹਾਲਾਂਕਿ ਇਹਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਕਿ ਕਿਸ ਤਰ੍ਹਾਂ ਆਪਣੀ ਗੱਲਾਂ 'ਚ ਲਾ ਕੇ, ਕਿਉਂਕਿ ਬਜ਼ੁਰਗ ਨੇ ਹੁਣ ਜਿਹੜੀ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ ਕਿ ਇੱਕ ਤਾਬੀਜ਼ ਦੀ ਗੱਲ ਕੀਤੀ ਜਾ ਰਹੀ ਸੀ ਕਿ ਤਾਬੀਜ਼ ਮੈਂ ਬਣਵਾਣਾ ਹੈ ਔਰ ਆਪਣੀ ਗੱਲਾਂ 'ਚ ਲਾ ਕੇ ਸੀਸੀਟੀਵੀ 'ਚ ਦਿਖ ਰਿਹਾ ਹੈ ਕਿ ਕਿਸ ਤਰ੍ਹਾਂ ਅੰਦਰ ਨੂੰ ਹੱਥ ਪਾ ਰਿਹਾ ਹੈ ਔਰ ਲੈ ਕੇ ਬੜੀ ਆਸਾਨੀ ਨਾਲ ਫਰਾਰ ਹੋ ਜਾਂਦਾ ਹੈ। ਦੋ ਲੋਕ ਨੇ ਸ਼ਾਤਿਰ, ਜੋ ਕਿ ਇੱਕ ਐਕਟਿਵਾ ਤੇ ਆਏ ਸੀਗੇ ਔਰ ਮਾਰਕੀਟ ਤੇ ਜਾਂਦੇ ਹੋਏ ਨਜ਼ਰ ਆ ਰਹੇ ਨੇ। ਇੱਕ ਜੁਐਲਰ ਦੀ ਹੋਰ ਸ਼ਾਪ ਤੇ ਗਈ ਸੀ, ਲੇਕਿਨ ਉੱਥੇ ਇਹਨਾਂ ਦੀ ਗੱਲ ਨਹੀਂ ਬਣੀ ਔਰ ਦੂਜੀ ਸ਼ਾਪ ਤੇ ਜਦ ਇਹਨਾਂ ਨੇ ਆਏ ਤਾਂ ਬਜ਼ੁਰਗ ਇੱਕ ਬੈਠੇ ਸੀਗੇ, ਉਹਨਾਂ ਨੂੰ ਨਿਸ਼ਾਨਾ ਬਣਾਇਆ। ਹਾਲਾਂਕਿ ਬੜੀ ਹੈਰਾਨ ਕਰ ਦੇਣੇ ਵਾਲੀ ਗੱਲ ਹੈ ਕਿ ਦਿਨ ਦਿਹਾੜੇ ਇਸ ਤਰ੍ਹਾਂ ਦੀ ਲੁੱਟ, ਇਸ ਤਰ੍ਹਾਂ ਦੀ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਔਰ ਕਿਸੇ ਵੀ ਤਰ੍ਹਾਂ ਦਾ ਕੋਈ ਖੌਫ ਨਹੀਂ, ਬੜੇ ਹੀ ਬੇਖੌਫ ਤਰੀਕੇ ਦੇ ਨਾਲ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਬਾਅਦ ਫਰਾਰ ਹੋ ਜਾਂਦੇ। ਹਾਲਾਂਕਿ ਪੁਲਿਸ ਹੁਣ ਮਾਮਲਾ ਦਰਜ ਕਰਕੇ ਨੀਅਰ ਬਾਈ ਜਿੰਨੇ ਵੀ ਸੀਸੀਟੀਵੀ ਫੁਟੇਜ ਹੈ ਉਹਨਾਂ ਨੂੰ ਖੰਗਾਲਦੀ ਨਜ਼ਰ ਆ ਰਹੀ ਹੈ ਔਰ ਜਲਦ ਹੀ ਇਹਨਾਂ ਦੀ ਗ੍ਰਿਫਤਾਰੀ ਦੀ ਵੀ ਗੱਲ ਕੀਤੀ ਜਾ ਰਹੀ ਹੈ।